Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ mehakpreet ਜਿਹੜੀ ਉਰਫ ਮੁਸ਼ਕੀ, ਜਿਹਨੂੰ ਬਹੁਤ ਸਾਰਿਆਂ ਨੂੰ ਪਤਾ ਉਹਦੇ, ਉਹ ਆਪਾਂ ਉਹਦੇ ਕੋਲ ਇਨਵੈਸਟੀਗੇਸ਼ਨ ਕਰਦੇ ਕਰਦੇ ਪਹੁੰਚੇ ਆ। ਥੋੜਾ ਲੇਟ ਹੋ ਗਏ ਆ, ਬਟ ਪਹਿਲਾਂ ਆਉਣਾ ਚਾਹੀਦਾ ਸੀ। ਹੁਣ ਤੇ ਚਲੋ ਕਾਫੀ ਟਾਈਮ ਲੇਟ ਹੋ ਗਿਆ।
ਥੋੜਾ ਨਹੀਂ ਵੀਰੇ, ਵੈਸੇ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਆ ਤੁਸੀਂ। ਤੁਹਾਨੂੰ ਹੁਣ ਨਹੀਂ ਆਉਣਾ ਚਾਹੀਦਾ ਸੀਗਾ ਮੁਸ਼ਕੀ ਕੋਲ, ਤੁਹਾਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਦੋਂ ਆਪਦੇ ਘਰੇ ਬੈਠੀ ਸੀਗੀ, ਜਦੋਂ ਨਹੀਂ ਸਮਝੀ ਸੀਗੀ। ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਵੀ ਉਹਨੂੰ ਸਮਝਾਇਆ ਸੀਗਾ, ਉਹਨਾਂ ਦੇ ਘਰੇ ਫੋਨ ਲਾਇਆ ਸੀਗਾ ਵੀ ਹਾਂ ਟਿਕ ਜਾਓ, ਸੰਭਾਲ ਲਓ ਆਪਦੀ ਕੁੜੀ ਨੂੰ। ਉਹਨਾਂ ਨੇ ਨਹੀਂ ਗੱਲ ਮੰਨੀ। ਚਲੋ ਭਾਈ ਸਾਹਿਬ ਤਾਂ ਨਹੀਂ ਗਏ, ਪਰ ਤੁਸੀਂ ਜੇ ਜਾਣਾ ਸੀ ਤਾਂ ਤੁਹਾਨੂੰ ਉਦੋਂ ਜਾਣਾ ਚਾਹੀਦਾ ਸੀ ਤਾਂ ਕਿ ਐਡਾ ਵੱਡਾ ਕਾਂਡ ਨਾ ਹੁੰਦਾ, ਮੁਸ਼ਕੀ ਦਾ ਪਿਓ ਨਾ ਮਰਦਾ ਤੇ ਖੌਰੇ ਸੁਧਰ ਜਾਂਦੀ ਘਰੇ ਜਾ ਕੇ। ਤੁਸੀਂ ਘਰੇ ਜਾਂਦੇ ਤਾਂ ਇਹਨਾਂ ਦੇ ਇੱਕ ਦੋ ਥੱਪੜ ਮਾਰਦੇ, ਕੀ ਪਤਾ ਟਿਕ ਜਾਂਦੀ। ਪਰ ਜੋ ਹੋਣਾ ਸੀ ਚਲੋ ਹੋ ਗਿਆ, ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ ਸੀ, ਨਾ ਕੋਈ ਹੁਣ ਬਦਲ ਸਕਦਾ। ਪਰ ਇੱਕ ਗੱਲ ਆ ਬਈ, ਮੁਸ਼ਕੀ ਦੀ ਕਿਸਮਤ ਕਿੰਨੀ ਚੰਗੀ ਆ ਹਨਾ। ਇਹਦੀ ਕਿਸਮਤ ਬਹੁਤ ਚੰਗੀ ਆ ਵੀ ਹਰ ਪਾਸਿਓਂ ਬਚ ਜਾਂਦੀ ਹੈ। ਨਾ ਇਹਦੇ ਘਰਦਿਆਂ ਨੂੰ ਕੁਛ ਕਹਿੰਦੇ ਸੀ ਉਦੋਂ, ਤਾਂ ਉਦੋਂ ਬਚੀ ਰਹੀ। ਵੀ ਕਿੰਨਾ ਚਿਰ ਸੋਸ਼ਲ ਮੀਡੀਆ, 1.5 ਸਾਲ ਇਹਦੀਆਂ ਗੱਲਾਂ ਬਾਹਰ ਨਿਕਲਦੀਆਂ ਰਹੀਆਂ, ਇਹਦੇ ਕਾਂਡ ਬਾਹਰ ਨਿਕਲਦੇ ਰਹੇ। ਉਦੋਂ ਤਾਂ ਇਹਦੇ ਦਾਦੇ ਕੋਲੋਂ ਬੰਦੂਕ ਚੱਕੀ ਨਾ ਗਈ, ਉਦੋਂ ਤਾਂ ਗੋਲੀ ਵੱਜੀ ਨਾ। ਜਦੋਂ ਇਹ ਘਰੋਂ ਭੱਜ ਗਈ, ਉਦੋਂ ਇਹਦੇ ਦਾਦੇ ਨੇ ਗੋਲੀ ਵੀ ਮਾਰਤੀ ਇਹਦੇ ਪਿਓ ਦੇ। ਵੀ ਜੇ ਤੂੰ ਮਾਰਨੀ ਸੀ ਤੇ ਮੁਸ਼ਕੀ ਦੇ ਮਾਰਦਾ, ਜਦੋਂ ਇੱਥੇ ਫਿਰਦੀ ਸੀਗੀ ਉਹਦੇ ਪਿਓ ਦੇ ਮਾਰੇ ਦਾ ਕੀ ਫਾਇਦਾ? ਉਹ ਕਿਹੜਾ ਟਿਕ ਗਈ ਹੈ, ਸੁਧਰ ਗਈ ਹੈ, ਸਗੋਂ ਹੋਰ ਚੰਬਲ ਗਈ ਹੈ ਉਹ ਤਾਂ। ਉਹ ਤਾਂ ਸਗੋਂ ਆਪਦੇ ਦਾਦੇ ਨੂੰ ਕੁੱਤਾ ਦੱਸੀ ਜਾਂਦੀ ਹੈ ਵੀ ਹਾਂ ਕੁੱਤੇ ਬੰਦੇ ਨੇ ਮੇਰੇ ਪਿਓ ਦੇ ਗੋਲੀ ਮਾਰਤੀ। ਤੇ ਜੇ ਉਹ ਕੁੱਤਾ ਤੇ ਭਾਈ ਤੁਸੀਂ ਕੀ ਆ ਫਿਰ? ਤੁਸੀਂ ਵੀ ਕੁੱਤੇ ਦੀਆਂ ਨਸਲਾਂ ਹੀ ਆ ਅੱਗੇ। ਉਹ ਤਾਂ ਚੰਬਲ ਗਈ, ਉਹਦੀ ਕਿਸਮਤ ਬਹੁਤ ਚੰਗੀ। ਹੁਣ ਵੀ ਜੇ ਰੋਮੀ ਵੀਰਾ ਗਿਆ ਤਾਂ ਉਹਦੇ ਜਾਣ ਤੋਂ ਪਹਿਲਾਂ ਹੀ ਉਹ ਜਿੱਥੇ ਰਹਿੰਦੀ ਸੀ ਉੱਥੋਂ ਟਾਵਰ ਨੂੰ, ਕੁਦਰਤ ਟਾਵਰ ਨੂੰ ਛੱਡ ਕੇ ਜਾ ਵੜੀ ਹੈ, ਕਿਉਂਕਿ ਇਹਦੇ ਕੋਲ ਮੈਰਿਜ ਸਰਟੀਫਿਕੇਟ ਹੈ ਨਹੀਂ ਸੀਗਾ। ਅਗਲਿਆਂ ਨੇ ਮੰਗ ਲਿਆ ਮੈਰਿਜ ਸਰਟੀਫਿਕੇਟ, ਦੇ ਨਹੀਂ ਸਕੀਗੀ ਤੇ ਉੱਥੋਂ ਭੱਜ ਗਈ ਹੈ। ਇਹਦੀ ਕਿਸਮਤ ਬਹੁਤ ਚੰਗੀ ਆ, ਹਜੇ ਕਿਸੇ ਦੇ ਹੱਥ ਨਹੀਂ ਲੱਗਦੀ ਭਾਈ, ਪਰ ਜਦੋਂ ਕਿਸੇ ਦੇ ਹੱਥ ਲੱਗ ਗਈ ਨਾ, ਇਹਦਾ ਮੈਂ ਕਹਿੰਦੀ ਇਹੋ ਜਿਹਾ ਕੁਟਾਪਾ ਹੋਣਾ ਨਾ, ਇਹਨੇ ਕਦੇ ਸੋਚਣਾ ਵੀ ਨਹੀਂ ਗਾ। ਪਰ ਸੁਣਨ ਦੇ ਵਿੱਚ ਤਾਂ ਇਹ ਵੀ ਆਇਆ, ਜਿੱਥੇ ਰਹਿੰਦੀ ਸੀ ਉੱਥੋਂ ਦੇ ਮਾਲਕ ਨੇ ਦੱਸਿਆ ਵੀ ਜਦੋਂ ਇਹ ਇੱਥੇ ਰਹਿਣ ਆਏ, ਉਦੋਂ ਅਗਲੇ ਦਿਨ ਹੀ ਰਾਤ ਨੂੰ 11-12 ਵਜੇ ਇਹਨਾਂ ਦੀ ਲੜਾਈ ਬਹੁਤ ਹੋਈ। ਇੱਥੋਂ ਜਿਹੜੇ ਨਾਲ ਦੇ ਕਮਰਿਆਂ ਵਿੱਚ ਰਹਿੰਦੇ ਸੀ ਉਹਨਾਂ ਦੇ ਫੋਨ ਗਏ ਵੀ ਹਾਂ ਭਾਈ ਇਹਨਾਂ ਦੀ ਲੜਾਈ ਬਹੁਤ ਹੋਈ ਜਾਂਦੀ ਹੈ, ਚੀਕ ਚਿੰਘਾੜਾ ਪਈ ਜਾਂਦਾ, ਇਹਨਾਂ ਨੂੰ ਚੁੱਪ ਕਰਾਓ ਆ ਕੇ।
ਵੀ ਇੱਥੋਂ ਤੂੰ ਭੱਜੀ ਆ ਹੈਂ, ਉਦੋਂ ਅਗਲੇ ਦਿਨ ਜਾ ਕੇ ਲੜਾਈ ਵੀ ਹੋ ਗਈ ਤੁਹਾਡੀ, ਇਹੋ ਜਿਹਾ ਕੀ ਹੋ ਗਿਆ ਸੀਗਾ? ਵੈਸੇ ਜਿਵੇਂ ਮੈਂ ਪਹਿਲਾਂ ਵੀ ਆਪਦੀ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਵੀ ਮੁਸ਼ਕੀ ਰਹਿੰਦੀ ਇਹਦੇ ਵੀ ਨਹੀਂ ਗੀ। ਆ ਜਿਹੜਾ ਨਾਲ ਮੁੰਡਾ ਫਿਰਦਾ ਜਾਂ ਜਿਹਦੇ ਕਹਿਣ 'ਤੇ ਕਮਰਾ ਮਿਲਿਆ ਸੀਗਾ, ਪਤਾ ਕੋਈ ਨਹੀਂ ਇਹਨੇ ਕਿਹਦੇ ਨਾਲ ਜਾਣਾ, ਕਿਹਦੇ ਨਾਲ ਨਹੀਂ, ਜਾਂ ਮੋਹਾਲੀ 'ਚ ਹੀ ਕੋਈ ਹੋਰ ਲੱਭੂਗੀ, ਪਰ ਰਹਿੰਦੀ ਇਹਦੇ ਵੀ ਨਹੀਂ ਗੀ। ਇਹ ਇੱਕ ਥਾਂ ਬੈਠਣ ਵਾਲੀ ਜਨਾਨੀ ਹੈ ਹੀ ਨਹੀਂ ਗੀ। ਇਹਨੂੰ ਥਾਂ ਥਾਂ ਖੇਹ ਖਾਣ ਦਾ ਸ਼ੌਂਕ ਆ, ਇਹ ਰਹਿ ਨਹੀਂ ਸਕਦੀ ਖੇਹ ਖਾਧੇ ਬਿਨਾਂ। ਕੰਜਰੀ ਹੈ, ਸਿਰੇ ਦੀ ਕੰਜਰੀ। ਬਈ ਹਰੇਕ ਚੀਜ਼ ਦੀ ਨਾ ਹੱਦ ਹੁੰਦੀ ਆ, ਭਾਵੇਂ ਚੀਜ਼ ਛੋਟੀ ਆ, ਵੱਡੀ ਆ, ਬੰਦਾ ਕੋਈ ਵੀ ਆ, ਹਰੇਕ ਚੀਜ਼ ਦੀ ਨਾ ਇੱਕ ਹੱਦ ਹੁੰਦੀ ਹੈਗੀ। ਪਰ ਮੁਸ਼ਕੀ ਦੀ ਕੋਈ ਹੱਦ ਨਹੀਂ ਗੀ। ਮੈਨੂੰ ਤਾਂ ਲੱਗਦਾ ਵੀ ਰੱਬ ਨਾ ਇਹਦੀ ਜ਼ਿੰਦਗੀ ਦੇ ਵਿੱਚ ਇੱਕ ਹੱਦ ਨਾਮ ਦੀ ਚੀਜ਼ ਲਿਖਣਾ ਭੁੱਲ ਗਿਆ ਵੀ ਹਾਂ ਮੁਸ਼ਕੀ ਤੇਰੀ ਇੱਥੋਂ ਤੱਕ ਹੱਦ ਆ, ਵੀ ਇੱਦੋਂ ਅੱਗੇ ਤੂੰ ਨਹੀਂ ਵੱਧ ਸਕਦੀ, ਕੋਈ ਐਡਾ ਵੱਡਾ ਕਾਂਡ ਨਹੀਂ ਕਰ ਸਕਦੀ ਗੀ। ਜਾਂ ਤਾਂ ਰੱਬ ਨੇ ਲਿਖੀ ਹੋਊਗੀ ਹੱਦ, ਪਰ ਜਿਹੜੀ ਉਹ ਲਿਮਟ ਆ ਮੁਸ਼ਕੀ ਨੇ ਕ੍ਰੋਸ ਕਰਤੀ ਹੈ, ਤਾਂ ਹੀ ਤਾਂ ਐਡਾ ਵੱਡਾ ਕਾਂਡ ਹੋ ਗਿਆ। ਇਹਦੇ ਕਰਕੇ ਇਹਦੇ ਪਿਓ ਦੇ ਗੋਲੀ ਵੱਜ ਗਈ ਹੈ ਤੇ ਇਹਨੂੰ ਕੋਈ ਫਰਕ ਨਹੀਂ ਪੈਂਦਾ, ਭੋਰਾ ਫਰਕ ਨਹੀਂ ਪਿਆ ਗਾ ਇਹਨੂੰ। ਇਹ ਤੇ ਬਿਆਸ ਘੁੰਮਦੀ ਫਿਰਦੀ ਹੈ, ਇੰਸਟਾਗ੍ਰਾਮ 'ਤੇ ਰੀਲਸ ਅਪਲੋਡ ਕਰਦੀ ਫਿਰਦੀ ਹੈ। ਬਸ ਇਕੱਲਾ YouTube ਰਹਿ ਗਿਆ, ਉੱਥੇ ਵਲੌਗ ਇਹਦਾ ਆਇਆ। ਲਓ, ਇੱਥੇ ਕਈ ਗੱਲਾਂ ਕਰੀ ਜਾਂਦੇ ਆ ਵੀ ਮੁਸ਼ਕੀ ਦੇ ਚੈਨਲ 'ਤੇ ਰਿਪੋਰਟਾਂ ਮਾਰੋ, ਮੁਸ਼ਕੀ ਦਾ ਚੈਨਲ ਬੰਦ ਕਰੋ, ਉਹਨੂੰ ਵੇਖਣਾ ਬੰਦ ਕਰੋ। ਪਰ ਕੁਛ ਕੁ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਜਾ ਕੇ ਉਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। 2000 ਜਿਹੜੇ ਉਹਦੇ ਸਬਸਕ੍ਰਾਈਬਰ ਆ ਵੱਧ ਗਏ ਇਹਨਾਂ ਦਿਨਾਂ ਦੇ ਵਿੱਚ। ਵਿਊ ਦੇਖੋ ਤੁਸੀਂ ਉਹਨੂੰ ਕਿੰਨੇ ਆਉਂਦੇ ਪਏ ਆ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਇਹਨੇ ਕਾਂਡ ਕਰਤੇ, ਸਭ ਤੋਂ ਵੱਡਾ ਕਾਂਡ ਵੀ ਇਹਦੇ ਕਰਕੇ ਇਹਦੇ ਪਿਓ ਦੇ ਗੋਲੀ ਵੱਜ ਗਈ, ਇਹਦਾ ਪਿਓ ਮਰ ਗਿਆ। ਇਸ ਤੋਂ ਬਾਅਦ ਇਹਦੇ ਵਿਊ ਬੰਦ ਹੋਣੇ ਚਾਹੀਦੇ ਆ, ਘਟਣੇ ਵੀ ਕੀ, ਜਮਾਂ ਬੰਦ ਹੋਣੇ ਚਾਹੀਦੇ, ਚੈਨਲ 'ਤੇ ਰਿਪੋਰਟਾਂ ਵੱਜਣੀਆਂ ਚਾਹੀਦੀਆਂ, ਚੈਨਲ ਬੰਦ ਹੋਣਾ ਚਾਹੀਦਾ ਇਹਦਾ। ਪਰ ਨਹੀਂ, ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਵਾ ਵੀ ਲੋਕੀ ਜਾ ਕੇ ਉਹਨੂੰ ਸਬਸਕ੍ਰਾਈਬ ਕਰੀ ਜਾਂਦੇ, ਉਹਦੀਆਂ ਵੀਡੀਓਜ਼ ਵੇਖੀ ਜਾਂਦੇ ਆ। ਵਿਊ ਇੰਨੇ ਕੁ ਜ਼ਿਆਦਾ ਹੋਏ ਪਏ, ਪਹਿਲਾਂ ਤਾਂ ਕਿਤੇ 1000, 2000, 5000 ਵਿਊ ਆਉਂਦਾ ਸੀ, ਹੁਣ ਵੇਖੋ 60 ਪਲੱਸ, 30 ਪਲੱਸ ਇੰਨੇ ਵਿਊ ਆਏ ਪਏ ਇਹਦੀਆਂ ਵੀਡੀਓਜ਼ 'ਤੇ। ਤੇ ਹੁਣ ਵਲੌਗ ਨਾ ਪਾਊਗੀ, ਤੁਹਾਨੂੰ ਕੀ ਲੱਗਦਾ? ਇਹਨੂੰ ਵਿਊ ਆਉਂਦੇ ਤੇ ਸਬਸਕ੍ਰਾਈਬਰ ਵੱਧ ਗਏ, ਹੁਣ ਤਾਂ ਸਗੋਂ ਵੱਧ ਕੇ ਵਲੌਗ ਪਾਊਗੀ ਇਹ, ਹੋਰ ਗੰਦ ਪਾਊਗੀ ਇਹ। ਇਹ ਆਪਣੇ ਹੀ ਲੋਕ ਆ ਜਿਨ੍ਹਾਂ ਨੇ ਇਹਨੂੰ ਸਿਰ ਚੜ੍ਹਾਇਆ। ਇਹਨੂੰ ਦੇਖਣਾ ਬੰਦ ਕਰੋ, ਤੈਨੂੰ ਆਪੇ ਅਕਲ ਆਊਗੀ, ਆਪੇ ਸੋਸ਼ਲ ਮੀਡੀਆ 'ਤੇ ਆਉਣਾ ਬੰਦ ਹੋ ਜੂਗੀ, ਨਾ ਆਊਗੀ ਇਹ। ਜਦੋਂ ਲੋਕੀ ਇਹਨੂੰ ਵੇਖਣਗੇ ਨਾ ਤਾਂ ਫਿਰ ਕਿਉਂ ਆਊਗੀ? ਪਤਾ ਨਹੀਂ ਕਿਉਂ ਲੋਕਾਂ ਨੂੰ ਕੀ ਹੋਇਆ, ਕਿਉਂ ਇਹਨੂੰ ਜਾ ਜਾ ਕੇ ਦੇਖਦੇ ਆ। ਮੈਨੂੰ ਤਾਂ ਲੋਕਾਂ ਦੀ ਨਹੀਂ ਸਮਝ ਆਉਂਦੀ, ਖਾਸ ਕਰਕੇ ਮੈਨੂੰ ਉਹਨਾਂ ਮੁੰਡਿਆਂ ਦੀ ਨਹੀਂ ਸਮਝ ਆਉਂਦੀ ਜਿਹੜੇ ਜਾ ਕੇ ਇਹਦੇ ਨਾਲ ਯਾਰੀਆਂ ਪਾਉਂਦੇ ਆ, ਰਿਲੇਸ਼ਨ ਦੇ ਵਿੱਚ ਰਹਿੰਦੇ ਆ। ਕੀ ਦਿਖਦਾ ਤੁਹਾਨੂੰ ਇਹਦੇ ਵਿੱਚ? ਕਿ ਤੁਹਾਡਾ ਵੀ ਸਿਰਫ ਇੱਕ ਟਾਈਮ ਪਾਸ ਹੀ ਹੁੰਦਾ? ਵੈਸੇ ਕੁਛ ਕੁ ਮੁੰਡੇ ਹੈਗੇ ਜਿਹੜੇ ਇੰਨੀ ਕੁ ਜ਼ਿਆਦਾ ਨਫ਼ਰਤ ਕਰਦੇ ਆ ਨਾ ਮੁਸ਼ਕੀ ਨੂੰ, ਬਹੁਤ ਜ਼ਿਆਦੇ। ਤੇ ਉਹਨਾਂ 'ਚ ਇੱਕ ਮੁੰਡੇ ਦਾ ਫੋਨ ਮੈਨੂੰ ਵੀ ਆਇਆ ਸੀਗਾ। ਇੰਸਟਾਗ੍ਰਾਮ 'ਤੇ ਮਹਿਕ ਦੀਆਂ ਸਟੋਰੀਆਂ ਪਾਉਣੀਆਂ ਕਰਕੇ, ਰੀਲਸ ਪਾਉਣੀਆਂ ਕਰਕੇ ਉਹਨੂੰ ਲੱਗਾ ਵੀ ਇਹ ਮਹਿਕ ਦੀ ਆਈਡੀ ਆ। ਉਹ ਮੈਨੂੰ ਫੋਨ 'ਤੇ ਫੋਨ, ਫੋਨ 'ਤੇ ਫੋਨ ਕਰੀ ਗਿਆ ਇੰਸਟਾਗ੍ਰਾਮ 'ਤੇ। ਫਿਰ ਮੈਂ ਬੈਕ ਕਾਲ ਕਰ ਲਈ, ਮੈਂ ਕਿਹਾ ਹਾਂਜੀ ਵੀਰੇ, ਤੁਸੀਂ ਫੋਨ ਕਰੀ ਜਾਂਦੇ। ਕਹਿੰਦਾ ਤੂੰ ਮਹਿਕ ਆ ਨਾ? ਮੈਂ ਕਿਹਾ ਨਹੀਂ ਵੀਰੇ, ਮੈਂ ਮਹਿਕ ਨਹੀਂ। ਕਹਿੰਦਾ ਫਿਰ ਤੂੰ ਹੋਰ ਕੌਣ ਆ? ਮੈਂ ਕਿਹਾ ਵੀਰੇ, ਮੈਂ ਆਪਦੀ ਪਰਸਨਲ ਇਨਫੋਰਮੇਸ਼ਨ ਨਹੀਂ ਦੱਸਣੀ ਗੀ ਵੀ ਮੈਂ ਮਹਿਕ ਨਹੀਂ ਗੀ। ਉਹ ਮੈਨੂੰ ਕਹਿੰਦਾ ਵੀ ਨਹੀਂ, ਤੂੰ ਝੂਠ ਬੋਲਦੀ ਆ, ਤੂੰ ਮਹਿਕ ਹੀ ਆ। ਮੈਂ ਕਿਹਾ ਨਹੀਂ ਵੀਰੇ, ਵੀ ਮੈਂ ਮਹਿਕ ਨਹੀਂ ਗੀ, ਵੈਸੇ ਮੇਰਾ ਵੀ ਇੱਕ ਅਕਾਊਂਟ ਹੈਗਾ ਪਬਲਿਕ, YouTube ਵੀ, ਇੰਸਟਾਗ੍ਰਾਮ ਵੀ ਹੈ, ਪਰ ਮੈਂ ਮਹਿਕ ਨਹੀਂ ਗੀ। ਤੇ ਮਸਾਂ ਕਿਤੇ ਜਾ ਕੇ ਉਹਨੂੰ ਮਨਾਇਆ, ਉਹ ਤਾਂ ਮੇਰੇ ਗਲ ਪੈਣ ਤੱਕ ਜਾਵੇ। ਮੈਨੂੰ ਉਹਨੇ ਮੈਸੇਜ ਕੀਤੇ ਵੀ ਤੂੰ ਮਹਿਕ ਆ। ਮੈਂ ਕਿਹਾ ਨਹੀਂ ਭਰਾਵਾ, ਮੈਂ ਮਹਿਕ ਹੈ ਹੀ ਨਹੀਂ ਗੀ। ਮੈਂ ਮਸਾਂ ਉਹਨੂੰ ਮਨਾਇਆ ਵੀ ਮੈਂ ਮਹਿਕ ਹੈ ਨਹੀਂ ਗੀ, ਮੇਰਾ ਸਿਰਫ ਇੱਕ ਰੋਸਟਿੰਗ ਚੈਨਲ ਆ। ਵੀ ਇੰਨਾ ਕੁ ਲੋਕਾਂ ਦੇ ਵਿੱਚ, ਕਈਆਂ ਦੇ ਵਿੱਚ ਗੁੱਸਾ ਭਰਿਆ ਵਾ ਤੇ ਕਈ ਲੋਕ ਮੈਂ ਕਹਿੰਦੀ ਹਾਂ ਮੂਰਖ ਆ, ਪਾਗਲ ਆ, ਦਿਮਾਗ ਉਹਨਾਂ ਦਾ ਕੰਮ ਨਹੀਂ ਕਰਦਾ, ਜਿਹੜੇ ਜਾ ਕੇ ਉਹਨੂੰ ਸਬਸਕ੍ਰਾਈਬ ਕਰੀ ਜਾਂਦੇ ਆ, ਫੋਲੋ ਕਰੀ ਜਾਂਦੇ ਆ, ਉਹਦੀਆਂ ਵੀਡੀਓਜ਼ ਜਾ ਕੇ ਵੇਖੀ ਜਾਂਦੇ ਆ, ਉਹਨੂੰ ਆਪਦਾ ਆਈਡੀਅਲ ਮੰਨੀ ਫਿਰਦੇ ਆ ਕਈ ਕੁੜੀਆਂ ਵੀ ਅਸੀਂ ਹਾਂ ਇਹਦੇ ਵਰਗਾ ਬਣਨਾ ਵਾ, ਤਾਂ ਹੀ ਉਹਨੂੰ ਜਾ ਕੇ ਦੇਖਦੀਆਂ, ਦੀਦੀ ਜੀ ਦੀਦੀ ਜੀ ਕਰਕੇ ਉਹਨੂੰ ਪੰਪ ਦਿੰਦੀਆਂ। ਬਾਈ ਰਿਕੁਐਸਟ ਹੀ ਆ, ਬੱਸ ਕਰੋ, ਮੁਸ਼ਕੀ ਨੂੰ ਵੇਖਣਾ ਬੰਦ ਕਰੋ। ਮੈਂ ਕਦੇ ਨਹੀਂ ਕਿਹਾ ਗਾ ਵੀ ਹਾਂ ਇਹਨੂੰ ਵੇਖਣਾ ਤੁਸੀਂ ਬੰਦ ਕਰੋ। ਤੁਹਾਡੀ ਮਰਜ਼ੀ ਹੈ ਵੈਸੇ ਤੁਸੀਂ ਵੇਖੋ ਜਾਂ ਨਾ ਵੇਖੋ, ਪਰ ਮੈਂ ਤਾਂ ਕਹਿੰਦੀ ਹਾਂ ਵੀ ਇਹਨੂੰ ਵੇਖੋ ਹੀ ਨਾ, ਬੰਦ ਕਰੋ ਇਹਨੂੰ ਵੇਖਣਾ। ਇਹਦੇ ਚੈਨਲ 'ਤੇ ਮਾਰੋ ਰਿਪੋਰਟਾਂ। ਅੱਜ ਤੱਕ ਮੈਂ ਕਦੇ ਆਪਦੀ ਵੀਡੀਓ ਦੇ ਵਿੱਚ ਇਹ ਗੱਲ ਨਹੀਂ ਕਹੀ ਗੀ, ਪਰ ਤੁਸੀਂ ਮਾਰੋ, ਵੱਧ ਤੋਂ ਵੱਧ ਇਹਦੇ ਚੈਨਲ 'ਤੇ ਰਿਪੋਰਟਾਂ ਮਾਰੋ ਤਾਂ ਕਿ ਇਹਦਾ ਚੈਨਲ ਬੰਦ ਹੋਵੇ। ਜਿਹੜੀਆਂ ਆਪਣੀਆਂ ਕੁੜੀਆਂ ਹੈਗੀਆਂ ਉਹ ਬਚ ਜਾਣ, ਉਹ ਇਹਨੂੰ ਵੇਖ ਕੇ ਇਹੋ ਜਿਹਾ ਕੁਛ ਨਾ ਕਰਨ, ਕਿਉਂਕਿ ਜੇ ਆਪਣੀਆਂ ਕੁੜੀਆਂ ਇਹਨੂੰ ਵੇਖਣਗੀਆਂ ਨਾ ਤੇ ਉਹਨਾਂ ਦੇ ਦਿਮਾਗ 'ਚ ਇਹੀ ਜਾਊਗਾ ਵੀ ਮੁਸ਼ਕੀ ਨੇ ਇੰਨਾ ਕੁਛ ਕਰਤਾ, ਇਹਨੂੰ ਕਿਸੇ ਨੇ ਕੀ ਕਹਿ ਤਾ, ਅਸੀਂ ਵੀ ਇਹੀ ਕੁਛ ਕਰਾਂਗੇ, ਸਾਨੂੰ ਕੋਈ ਕੀ ਕਹਿ ਦੂਗਾ। ਆਪਣੀਆਂ ਕੁੜੀਆਂ ਦੇ ਦਿਮਾਗ 'ਚ ਇਹੀ ਗੱਲ ਜਾਊਗੀ। ਸੋ ਇਹਨੂੰ ਵੇਖਣਾ ਬੰਦ ਕਰੋ, ਇਹਦੇ ਚੈਨਲ 'ਤੇ ਵੱਧ ਤੋਂ ਵੱਧ ਜਾ ਕੇ ਰਿਪੋਰਟਾਂ ਮਾਰੋ।
ਜੱਗਾ ਬਰਗਾੜੀ ਨੂੰ ਆਪਾਂ ਬੁਲਾਇਆ ਸੀਗਾ ਵੀਰੇ ਨੂੰ, ਤੇ ਬਾਈ ਮੈਨੂੰ ਮਿਲਣ ਵਾਸਤੇ ਆਇਆ। ਤੇ ਸੋ ਜਿਹੜੇ ਉਹ ਭੈਣ ਭਰਾਵਾਂ ਨੇ ਆਉਣਾ ਸੀ ਉਹ ਵੀ ਆ ਗਏ, ਪਹੁੰਚ ਗਏ ਆਪਣੇ ਕੋਲੇ ਫਿਰ, ਠੀਕ ਹੈ।
ਆਹ ਜੱਗਾ ਬਰਗਾੜੀ ਜਿਹਨੂੰ ਆਪਦਾ ਭਰਾ ਬਣਾਈ ਫਿਰਦੀ ਆਂ, ਜਿਹਨੂੰ ਮਿਲਣ ਵਾਸਤੇ ਤੂੰ ਘਰੇ ਬੁਲਾਇਆ ਸੀਗਾ, ਵੀ ਸਿਰੇ ਦਾ ਗੰਦ ਹੀ ਹੈ। ਇਹਦੇ ਵਲੋਗਾਂ ਵਿੱਚ ਵੀ ਕੁਛ ਨਹੀਂ ਹੁੰਦਾ ਗਾ, ਤੇ ਜੇ ਕੋਈ ਇਹਨੂੰ ਮਾੜਾ ਬੋਲਦਾ ਫਿਰ ਐਡੀਆਂ ਗੰਦੀਆਂ ਗਾਲਾਂ ਕੱਢਦਾ ਇਹ ਹੈਗਾ, ਇਹਦੇ ਪੱਲੇ ਵੀ ਕੱਖ ਨਹੀਂ ਗਾ ਇਹ।
ਜੀ ਭੈਣ ਹੋਰੀ ਆ ਗਏ, ਤੁਸੀਂ ਦੇਖ ਸਕਦੇ ਹੋ ਜੀ, ਪਰਮਜੀਤ ਕੌਰ ਭੈਣ ਫਿਰੋਜ਼ਪੁਰ ਤੋਂ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਬਾਈ ਵਰਗੇ ਵੀ ਸਾਡੇ ਆਏ ਹੋਏ ਆ ਹਨਾ, ਤੁਹਾਨੂੰ ਦੱਸਿਆ ਸੀਗਾ ਮੈਂ ਸਵੇਰੇ।
ਅੱਗੇ ਪਿੱਛੇ ਤੇਰੇ ਸਿਰ ਤੇ ਕਦੇ ਚੁੰਨੀ ਨਹੀਂ ਹੁੰਦੀ ਗੀ। ਹੁਣ ਵੀ ਤੂੰ ਵਲੌਗ ਬਣਾਇਆ ਜਿਹੜਾ ਪਹਿਲਾਂ ਸ਼ੁਰੂ ਦੇ ਵਿੱਚ ਸਟਾਰਟ ਕੀਤਾ, ਉਦੋਂ ਵੀ ਤੇਰੇ ਸਿਰ ਤੇ ਚੁੰਨੀ ਹੈ ਨਹੀਂ ਸੀਗੀ, ਹੁਣ ਕਿਵੇਂ ਆ ਗਈ ਚੁੰਨੀ? ਇੱਕ ਤਾਂ ਤੁਹਾਡਾ ਪਤਾ ਨਹੀਂ ਲੱਗਦਾ, ਡਰਾਮੇ ਬਹੁਤ ਕਰਨ ਬਹਿ ਜਾਂਦੀਆਂ। ਇੱਕੋ ਦਮ ਤੁਸੀਂ ਸ਼ਰੀਫ ਬਣ ਕੇ ਬਹਿ ਜਾਂਦੀਆਂ, ਇੱਕੋ ਦਮ ਤੁਸੀਂ ਆਪਦਾ ਸ਼ਰੀਫ ਪੁਣਾ ਛੱਡ ਦਿੰਦੀਆਂ। ਸਮਝ ਨਹੀਂ ਲੱਗਦਾ ਤੁਹਾਡਾ ਵੀ ਕਦੋਂ ਤੁਸੀਂ ਕੀ ਬਣ ਜਾਂਦੀਆਂ, ਕਦੋਂ ਕੀ ਨਹੀਂ।
ਮੈਂ ਤੁਹਾਨੂੰ ਮਿਲਾ ਹੀ ਦਿੱਤਾ ਸੀ। ਹਾਂਜੀ, ਬੋਲੋ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਆਪਾਂ ਪਹੁੰਚੇ ਹਾਂ ਜੀ, ਸਾਡੀ ਕਿਰਨਾ ਬਠਿੰਡਾ ਸਾਡੀ ਭੈਣ ਆ, ਤੇ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਉਹਨਾਂ ਨੂੰ ਸਾਡੇ ਵੱਲੋਂ ਖੁੱਲੀ ਚੇਤਾਵਨੀ ਆ। ਜਾਂ
ਅੱਛਾ, ਹੁਣ ਪਤਾ ਲੱਗ ਗਿਆ ਮੈਨੂੰ ਵੀ ਤੂੰ ਸਿਰ ਤੇ ਚੁੰਨੀ ਕਾਹਤੋਂ ਲਈ ਆ।
ਤੇ ਆਹ ਜਿਹੜਾ ਤੂੰ ਕਹਿੰਦੀ ਸੀ ਨਾ ਵੀ ਤੈਨੂੰ ਮਿਲਣ ਆਏ ਆ, ਤੈਨੂੰ ਇਹ ਮਿਲਣ ਨਹੀਂ ਆਏ ਗੇ, ਤੂੰ ਖੁਦ ਬੁਲਾਏ ਆ। ਤੇ ਕਿਉਂ ਬੁਲਾਏ ਆ? ਲੋਕਾਂ ਨੂੰ ਧਮਕੀਆਂ ਦਿਵਾਉਣ ਵਾਸਤੇ ਵੀ ਹਾਂ ਕੋਈ ਤੈਨੂੰ ਬੈਡ ਕਮੈਂਟ ਨਾ ਕਰੇ, ਕੋਈ ਮਾੜਾ ਨਾ ਬੋਲੇ, ਕੋਈ ਤੈਨੂੰ ਰੋਸਟ ਨਾ ਕਰੇ, ਇਸ ਕਰਕੇ ਬੁਲਾਇਆ ਇਹਨਾਂ ਨੂੰ।
ਕੋਈ ਗਲਤ ਸ਼ਬਦਾਵਲੀ ਵਰਤਦੇ ਆ, ਇਹ ਗੱਲ ਨੂੰ ਸੀਰੀਅਸ ਨਾ ਲਿਓ। ਕਿਸੇ ਦੀ ਵੀ ਆਈਡੀ ਅਸੀਂ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤੀ ਤੇ ਆਈਡੀ ਤੋਂ ਅਸੀਂ ਨੰਬਰ ਟਰੇਸ ਕਰ ਲਿਆ, ਉਹਦਾ ਐਡਰੈਸ ਟਰੇਸ ਕਰ ਲਿਆ ਤੇ ਉਹ ਬਖਸ਼ਿਆ ਨਹੀਂ ਜਾਏਗਾ। ਉੱਤੇ ਜਾਤੀਵਾਚਕ ਦਾ
ਵੀਰੇ, ਮੈਨੂੰ ਇੱਕ ਗੱਲ ਦੱਸੋ, ਇੱਥੇ ਨਾ ਤਾਂ ਇੱਕ ਬੰਦਾ, ਨਾ ਦੋ ਬੰਦੇ ਤੇ ਨਾ 10 ਬੰਦੇ ਜਿਨ੍ਹਾਂ ਨੂੰ ਤੁਸੀਂ ਕਹਿ ਦੋਗੇ ਵੀ ਹਾਂ ਤੁਹਾਨੂੰ ਚੇਤਾਵਨੀ ਆ, ਅਸੀਂ ਤੁਹਾਨੂੰ ਬਖਸ਼ਣਾ ਨਹੀਂ ਗਾ, ਤੁਹਾਡੇ 'ਤੇ ਕਾਨੂੰਨੀ ਕਾਰਵਾਈ ਹੋਊਗੀ, ਤੇ ਉਹ ਡਰ ਜਾਣਗੇ। ਇੱਥੇ ਬਹੁਤ ਲੋਕੀ ਹੈ ਜਿਨ੍ਹਾਂ ਨੂੰ ਇਹਨਾਂ ਦੇ ਕੰਮ ਗਲਤ ਲੱਗਦੇ, ਜਿਨ੍ਹਾਂ ਨੂੰ ਇਹਨਾਂ ਦੇ ਕੰਟੈਂਟ, ਇਹਨਾਂ ਦੇ ਵਲੋਗ ਗਲਤ ਲੱਗਦੇ, ਨਹੀਂ ਕੁਛ ਸਹੀ ਲੱਗਦਾ, ਉਹ ਬੋਲਣਗੇ। ਕਿੰਨਾ ਕਿੰਨਾ ਨੂੰ ਤੁਸੀਂ ਕਹੋਗੇ, ਵਾਰਨਿੰਗ ਦਓਗੇ? ਕਿੰਨਾ ਕਿੰਨਾ 'ਤੇ ਤੁਸੀਂ ਕਾਨੂੰਨੀ ਕਾਰਵਾਈ ਕਰੋਗੇ? ਤੇ ਤੁਸੀਂ ਇਹਨਾਂ ਦੇ ਹੱਕ ਦੇ ਵਿੱਚ ਹੈਗੇ ਕਾਹਤੋਂ ਆ? ਕੀ ਸਹੀ ਕਰਦੇ ਆ ਇਹ? ਕੋਈ ਸਿੱਖਿਆ ਦਿੰਦੇ ਆ? ਲੋਕਾਂ ਦੀ ਸੇਵਾ ਕਰਦੇ ਜਿਹੜਾ ਅਸੀਂ ਗਲਤ ਬੋਲ ਦਿੰਦੇ ਆ? ਕੀ ਸਹੀ ਕੀ ਕਰਦੇ ਆ ਇਹ, ਜਿਹੜਾ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਲੋਕਾਂ ਨੂੰ ਚੇਤਾਵਨੀ ਦੇਈ ਜਾਂਦੇ ਆ?
ਨਹੀਂ ਤੇ ਸਾਡੇ ਹੱਥੋਂ ਕੋਈ ਭਲਾ ਨਹੀਂ, ਬਖਸ਼ਿਆ ਨਹੀਂ ਜਾਊਗਾ। ਸਾਡੇ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਲੁਧਿਆਣੇ ਵਾਲੇ, ਸਾਡੇ ਸੁਸਾਇਟੀ ਵਾਲੇ, ਉਹਨਾਂ ਨੇ ਅੱਜ ਇਹਨੂੰ ਉਚੇਚਾ ਇੱਥੇ ਭੇਜਿਆ ਤੇ ਸਾਡੀਆਂ ਫੌਜਾਂ ਵੀ, ਦਸ਼ਮੇਸ਼ ਧਰਨਾ ਦਲ, ਉਹ ਵੀ ਆਉਣੀਆਂ ਸੀ। ਅਸੀਂ ਫਿਲਹਾਲ ਅਜੇ ਆਪ ਹੀ ਆਏ ਹਾਂ ਕਿਉਂਕਿ ਸਾਡੀ ਭੈਣ ਨੇ ਗੱਲ ਕਰਨ ਲਈ। ਤੇ ਮਤਲਬ ਸਾਡੇ ਵੱਲੋਂ ਫਿਰ ਤੁਹਾਨੂੰ ਖੁੱਲੀ ਚੇਤਾਵਨੀ ਵੀ ਜੇ ਕਿਸੇ ਨੇ ਕੋਈ ਗਲਤ ਸ਼ਬਦਾਵਲੀ ਵਰਤੀ ਜਾਂ ਭੈਣ ਤੇ ਕੋਈ ਟਿੱਪਣੀ ਕੀਤੀ ਸੋ ਸਾਡੇ ਤੋਂ ਬਖਸ਼ਿਆ ਨਹੀਂ ਜਾਏਗਾ ਤੇ ਸਾਡੀ
ਚਲੋ ਵਧੀਆ ਗੱਲ ਆ ਤੁਹਾਡਾ ਵੀਰੇ, ਇਹ ਜੱਥਾ ਬਣਿਆ ਹੋਇਆ, ਪਰ ਇਹ ਜੱਥੇ ਨੂੰ ਤੁਸੀਂ ਸਹੀ ਪਾਸੇ ਲੈ ਕੇ ਜਾਓ। ਜਿਹੜੇ ਲੋਕੀ ਗਰੀਬ ਆ, ਜਿਨ੍ਹਾਂ ਦੇ ਘਰੇ ਅੰਨ ਰਾਸ਼ਨ ਹੈ ਨਹੀਂਗਾ, ਉਹਨਾਂ ਦੀ ਮਦਦ ਕਰੋ, ਹੈਲਪ ਕਰੋ। ਜਿਹੜੇ ਗਰੀਬ ਬੰਦਿਆਂ ਦੇ ਲੋਕੀ ਜ਼ਮੀਨਾਂ ਤੇ ਥਾਵਾਂ ਤੇ ਨਜਾਇਜ਼ ਕਬਜ਼ੇ ਕਰੀ ਜਾਂਦੇ, ਉਹਨਾਂ ਦੀ ਜਾ ਕੇ ਹੈਲਪ ਕਰੋ, ਉਹਨਾਂ ਦੀ ਜਗ੍ਹਾ ਛੁਡਵਾਓ ਜਾ ਕੇ। ਜਿਹੜੇ ਇਲਾਜ ਵੱਲੋਂ ਬੈਠੇ ਆ, ਉਹਨਾਂ ਦੀ ਹੈਲਪ ਕਰੋ ਜਾ ਕੇ, ਉੱਧਰ ਜਾਓ ਨਾ। ਤੁਸੀਂ ਇਹਨਾਂ ਦੀ ਸਪੋਰਟ ਕਾਹਤੋਂ ਕਰੀ ਜਾਂਦੇ? ਇਹਨਾਂ ਦੀ ਸਪੋਰਟ ਕਰਕੇ, ਇਹਨਾਂ ਦੇ ਹੱਕ ਵਿੱਚ ਗੱਲ ਕਰਕੇ ਤੁਸੀਂ ਇਹਨਾਂ ਨੂੰ ਹੱਲਾਸ਼ੇਰੀ ਦੇਈ ਜਾਂਦੇ ਵੀ ਹਾਂ ਪਾਓ ਜਿੰਨਾ ਗੰਦ ਤੁਸੀਂ ਪਾ ਸਕਦੇ ਆ, ਅਸੀਂ ਤੁਹਾਨੂੰ ਸਪੋਰਟ ਕਰਦੇ ਹਾਂ।
ਮੱਲੀ ਬਾਈ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਭਰਾਵੋ, ਮੈਂ ਤੁਹਾਨੂੰ ਬੰਦੇ ਦੇ ਪੁੱਤ ਬਣਾ ਦੂੰਗਾ, ਠੀਕ ਆ? ਟਾਲ ਦਿਓ, ਚੰਗੀ ਗੱਲ ਹੋ, ਕਿਉਂਕਿ ਛਿੱਤਰ ਨਹੀਂ ਕਿਸੇ ਦੇ ਮਿੱਤਰ। ਪਹਿਲੋਂ ਆਪਣੀਆਂ ਭੈਣਾਂ ਧੀਆਂ ਵੱਲ ਝਾਤੀ ਮਾਰ ਲਿਆ ਕਰੋ, ਠੀਕ ਆ?
ਚਪੇੜਾਂ ਨਹੀਂ ਕਿਸੇ ਦੀਆਂ ਭੈਣਾਂ।
ਫੇਰ ਕਿਸੇ ਨੂੰ ਬੈਡ ਕਮੈਂਟ ਕਰ ਲਿਆ ਕਰੋ, ਠੀਕ ਆ?
ਆਦੇ ਘਰੇ ਵੇਖਿਆ ਕਰੋ।
ਉਹ ਵੀ ਕਿਸੇ ਦੀ ਧੀ ਭੈਣ ਆ।
ਸਹੀ ਗੱਲ ਆ।
ਕੀ ਗੱਲ, ਉਹ ਆਪਣੇ ਮੁੰਡੇ ਲਈ ਤੁਹਾਡੀ ਕੁੜੀ ਦਾ ਰਿਸ਼ਤਾ ਲੈਣ ਜਾਂਦੀ ਆ, ਉਹਨੂੰ ਗਲਤ ਕਮੈਂਟ ਕਰਦੇ ਆ, ਹੈਂ? ਕਿ ਤੁਹਾਡੀ ਕੁੜੀ ਦੀ ਨਾ ਸੱਸ ਬਣਨਾ ਵਾ।
ਵੀਰੇ, ਮੈਂ ਇੱਥੇ ਥੋੜ੍ਹੀ ਜਿਹੀ ਨਾ ਗੱਲ ਕਲੀਅਰ ਕਰਨਾ ਚਾਹੂੰਗੀ। ਜਿਹੜੇ ਇਹਨੂੰ ਬੋਲਦੇ ਆ ਨਾ ਵੀ ਤੂੰ ਆਹ ਕੰਮ ਸਹੀ ਨਹੀਂ ਕਰਦੀ ਪਈ, ਜਿਹੜੇ ਇਹਨੂੰ ਰੋਕਦੇ ਆ, ਟੋਕਦੇ ਆ, ਉਹਨਾਂ ਦੀਆਂ ਆਪਦੀਆਂ ਭੈਣਾਂ, ਧੀਆਂ ਭੈਣਾਂ ਉਹਨਾਂ ਦੀਆਂ ਸਹੀ ਆ, ਤਾਂ ਕਰਕੇ ਉਹ ਕਹਿੰਦੇ ਆ। ਜਿਹੜੇ ਬੰਦੇ ਦੀ ਆਪਦੀ ਧੀ ਭੈਣ ਗਲਤ ਹੋਊਗੀ, ਜਿਹੜੇ ਬੰਦੇ 'ਚ ਆਪਦੇ 'ਚ ਖੋਟ ਹੋਊਗੀ, ਕਦੇ ਕਿਸੇ ਨੂੰ ਨਹੀਂ ਕਹੂਗਾ, ਠੀਕ ਆ?
ਉਹਨਾਂ ਦੇ ਘਰੇ ਆਪ ਇਹੋ ਜਿਹਾ ਕੁਛ ਹੈ ਨਹੀਂ ਗਾ, ਉਹ ਇਸ ਕਰਕੇ ਕਹਿੰਦੇ ਵੀ ਹਾਂ ਇਹ ਚੀਜ਼ ਨਹੀਂ ਵਧੀਆ ਲੱਗਦੀ, ਇਹ ਪੰਜਾਬ ਦੇ ਵਿੱਚ ਚੀਜ਼ ਨਹੀਂ ਹੋਣੀ ਚਾਹੀਦੀ। ਜਨਰੇਸ਼ਨ ਨੂੰ ਵਿਗਾੜਦੇ ਆ ਤੁਸੀਂ, ਜਿਹੜੇ ਲੋਕੀ ਇਹਨਾਂ ਨੂੰ ਵਹਿੰਦੇ ਆ ਉਹਨਾਂ ਦਾ ਦਿਮਾਗ ਖਰਾਬ ਕਰਦੇ, ਉਹਨਾਂ ਦਾ ਬ੍ਰੇਨ ਵਾਸ਼ ਕਰਦੇ ਆ ਇਹ। ਤੇ ਰਹੀ ਗੱਲ ਕਮੈਂਟ ਦੀ, ਜਿੱਦਾਂ ਦਾ ਇਹ ਦਿਖਾਉਂਦੇ ਆ ਵੀਡੀਓ ਦੇ ਵਿੱਚ, ਉੱਦਾਂ ਦੇ ਹਿਸਾਬ ਨਾਲ ਇਹਨਾਂ ਨੂੰ ਕਮੈਂਟ ਕੀਤਾ ਜਾਂਦਾ ਵਾ। ਇਹ ਕੰਟੈਂਟ ਆਪਦਾ ਸਹੀ ਕਰ ਲੈਣ, ਕਮੈਂਟ ਇਹਨਾਂ ਨੂੰ ਸਹੀ ਆਉਣਗੇ।
ਫਿਰ ਬੰਦੇ ਦੇ ਪੁੱਤ ਬਣ ਜਾਓ, ਇਹੋ ਜਿਹੇ ਕੰਮ ਨਾ ਕਰੋ, ਕੋਈ ਜੁੱਤੀਆਂ ਵਰਦੀ ਨੂੰ ਵਾਰ ਨਹੀਂ ਆਉਣਾ। ਫੇਰ ਤੁਸੀਂ ਕਹਿਣਾ ਕਿਰਨ ਮੱਲੀ ਗਾਲਾਂ ਕੱਢਦਾ, ਠੀਕ ਹੈ। ਹੁਣ ਅਸੀਂ ਕਿਰਨਾ ਭੈਣ ਦੇ ਟੱਚ ਦੇ ਵਿੱਚ ਪੂਰੇ ਆ, ਠੀਕ ਹੈ, ਆਪਣਾ ਹਿਸਾਬ ਲਾ ਲਿਓ ਹੁਣ।
ਹੁਣ ਤੁਸੀਂ ਕਹਿ ਤਾ ਨਾ ਵੀ ਤੁਸੀਂ ਕਿਰਨਾ ਭੈਣ ਦੇ ਮੂਹਰੇ ਆ, ਤੇ ਕਿਰਨਾ ਭੈਣ ਹੁਣ ਤੁਹਾਡੇ ਨਾ ਤਾਂ ਅੱਗੇ ਹੋਊਗੀ ਨਾ ਪਿੱਛੇ ਹੋਊਗੀ, ਤੁਹਾਡੇ ਉੱਤੇ ਹੋਊਗੀ, ਹਵਾ 'ਚ ਉੱਡਦੀ ਫਿਰਦੀ ਹੋਊਗੀ। ਹੁਣ ਇਹ ਤੜ ਤੜ ਕੇ ਵਲੌਗ ਪਾਊਗੀ ਵੀ ਹਾਂ ਕੌਣ ਮੈਨੂੰ ਗਲਤ ਬੋਲ ਜੂਗਾ, ਕੌਣ ਮੈਨੂੰ ਰੋਸਟ ਕਰ ਦੂਗਾ। ਪਰ ਬਾਈ ਤੁਸੀਂ ਉਹੀ ਮੈਂ ਗੱਲ ਫੇਰ ਕਹਿੰਦੀ, ਤੁਸੀਂ ਕਿਹਨੂੰ ਕਿਹਨੂੰ ਰੋਕੋਗੇ ਇੱਥੇ? ਜਿੰਨਾ ਚਿਰ ਇਹ ਆਪਦਾ ਕੰਟੈਂਟ ਨਹੀਂ ਸੁਧਾਰਦੇ, ਵਧੀਆ ਵਲੌਗ ਨਹੀਂ ਬਣਾਉਂਦੇਗੇ, ਓਨਾ ਚਿਰ ਇਹਨਾਂ ਨੂੰ ਕਮੈਂਟ ਵੀ ਆਉਣਗੇ, ਰੋਸਟ ਵੀ ਹੋਣਗੇ ਇਹਨਾਂ ਤੇ ਬਾਈ।
ਬੜੇ ਹੀ ਸ਼ਰੀਫ ਬੰਦੇ ਆ ਤੇ ਭਲੇ ਮਾਨਸ ਬੰਦੇ ਹੈਗੇ ਆ। ਸੋ ਇਹਨਾਂ ਨੂੰ ਕਹਿੰਦੇ ਵੀ ਆਪਣਾ ਜੋ ਵੀ ਮਾੜੀ ਚੰਗੀ ਇਹ ਕਮਾਈ ਕਰਦੇ ਆ, ਆਪਣਾ ਰੋਜ਼ਗਾਰ ਚਲਾਇਆ, ਸੋ ਘਰ ਦਾ ਟਾਈਮ ਪਾਸ ਕਰਦੇ ਆ, ਸੋ ਇਹਨਾਂ ਨੂੰ ਆਪਣਾ ਘਰ ਚਲਾਉਣ ਦਿਓ। ਸੋ ਇਹੋ
YouTube ਤੋਂ ਪੈਸੇ ਕਮਾਉਂਦੇ, ਆਪਣੇ ਘਰ ਦਾ ਟਾਈਮ ਪਾਸ ਕਰਦੇ, ਆਪਣਾ ਘਰ ਚਲਾਉਂਦੇ ਆ। ਜੇ ਟਾਈਮ ਪਾਸ ਕਰਦੇ ਹੁੰਦੇ ਨਾ YouTube ਚਲਾ ਕੇ ਇਹ, ਫਿਰ ਇਹਨਾਂ ਨੇ ਗੱਡੀਆਂ ਦੇ ਵਿੱਚ ਨਹੀਂ ਘੁੰਮਣਾ ਸੀਗਾ। ਫਿਰ ਇਹਨਾਂ ਨੂੰ ਫਿਕਰ ਹੋਣੀ ਸੀਗੀ ਜਿੱਥੇ ਗੱਡੀ ਨੇ 500 ਦਾ ਤੇਲ ਖਾਣਾ, ਉੱਥੇ ਮੋਟਰਸਾਈਕਲ 'ਤੇ ਅਸੀਂ 100 ਦਾ ਤੇਲ ਮਚਾ ਕੇ ਮੁੜ ਆਉਣਾ ਵਾ। ਇਹਨਾਂ ਨੇ ਥਾਂ ਥਾਂ ਗੱਡੀ 'ਤੇ ਨਹੀਂ ਜਾਣਾ ਸੀਗਾ। ਜੇ ਇਹ ਘਰ ਦਾ ਗੁਜ਼ਾਰਾ ਕਰਦੇ ਹੁੰਦੇ, ਟਾਈਮ ਪਾਸ ਕਰਦੇ ਹੁੰਦੇ, ਇਹਨਾਂ ਨੇ ਨਵੇਂ ਤੋਂ ਨਵਾਂ ਚੜ੍ਹਦੇ ਤੋਂ ਚੜ੍ਹਦਾ ਸੂਟ ਨਹੀਂ ਪਾਉਣਾ ਸੀਗਾ। ਇਹਨਾਂ ਨੇ ਤੀਜੇ ਕੁ ਦਿਨ ਢਾਬੇ ਤੋਂ ਰੋਟੀ ਮੰਗਾ ਕੇ ਨਹੀਂ ਖਾਣੀ ਸੀਗੀ, ਚਲੋ ਆਪਾਂ ਘੁੰਮਣ ਜਾਂਦੇ ਹਾਂ, ਆਉਂਦੇ ਹੋਏ ਢਾਬੇ ਤੋਂ ਪੈਕ ਕਰਾ ਕੇ ਲਿਆਵਾਂਗੇ ਰੋਟੀ ਤੇ ਉਹ ਖਾ ਲਾਂਗੇ, ਰੋਟੀ ਕਾਹਦੀ ਬਣਾਉਣੀ ਹੈ। ਜਿਹੜਾ ਬੰਦਾ ਟਾਈਮ ਪਾਸ ਕਰਦਾ ਹੁੰਦਾ ਨਾ, ਉਹ ਇਹੋ ਜਿਹਾ ਕੁਛ ਨਹੀਂ ਕਰਦਾ ਹੁੰਦਾ। ਉਹ ਦੋ ਟਾਈਮ ਦੀ ਰੋਟੀ ਵੀ ਸੋਚ ਕੇ ਖਾਂਦਾ ਵੀ ਸਬਜ਼ੀ ਇੰਨੀ ਮਹਿੰਗੀ ਹੈ, ਦਾਲਾਂ ਵੀ ਮਹਿੰਗੀਆਂ ਤੇ ਚਟਨੀ ਨਾਲ ਰੋਟੀ ਖਾ ਲੈਂਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਕਿਰਨ ਬਠਿੰਡਾ ਨੂੰ ਸਨਮਾਨਿਤ ਕਿਉਂ ਕੀਤਾ ਗਿਆ, ਕਾਹਦੀ ਖੁਸ਼ੀ ਵਿੱਚ, ਸਰੋਪਾ ਕਾਹਤੋਂ ਪਾਇਆ ਗਿਆ ਇਹਦੇ? ਕੀ ਇਹਨੇ ਇੰਨਾ ਚੰਗਾ ਕੰਮ ਕਰਤਾ? ਕਿਸੇ ਗਰੀਬ ਦੀ ਮਦਦ ਕਰਤੀ, ਉਹਦੇ ਘਰੇ ਰਾਸ਼ਨ ਪਹੁੰਚਾਤਾ, ਜਿਹੜਾ ਬੰਦਾ ਇਲਾਜ ਤੋਂ ਬਗੈਰ ਬੈਠਾ ਉਹਦਾ ਇਲਾਜ ਕਰਵਾਤਾ, ਜੇ ਕਿਸੇ ਦਾ ਘਰ ਕੱਚਾ ਚੋਂਦੀਆਂ ਛੱਤਾਂ ਡਿੱਗਿਆ ਵਾ ਘਰ, ਉਹਦਾ ਘਰ ਪਵਾਤਾ, ਕੀ ਕਰਤਾ? ਜੇ ਕਿਸੇ ਦਾ ਜਵਾਕ ਸਕੂਲ ਨਹੀਂ ਜਾਂਦਾ, ਉਹਨੂੰ ਸਕੂਲ ਪੜ੍ਹਨੇ ਪਾਤਾ, ਉਹਦੀ ਸਾਰੀ ਫੀਸ ਇਹਨੇ ਚੱਕ ਲਈ ਹੈ। ਕੀ ਇਹੋ ਜਿਹਾ ਕੰਮ ਕਰਤਾ ਕਿਰਨ ਬਠਿੰਡਾ ਨੇ ਜਿਹਦੇ ਕਰਕੇ ਵੀ ਇਹਦੇ ਸਰੋਪਾ ਪਾਇਆ ਗਿਆ? ਚਲੋ ਵੀਰੇ, ਤੁਹਾਡੀ ਟੀਮ ਬਣੀ ਵੀ ਹੈ, ਤੁਸੀਂ ਵਧੀਆ ਕੰਮ ਕਰਦੇ ਆ। ਜੇ ਤੁਸੀਂ ਵਧੀਆ ਕੰਮ ਕਰਨਾ ਨਾ, ਕਿਰਨ ਬਠਿੰਡਾ ਨੂੰ ਛੱਡੋ, ਜਿਹੜੇ ਇਹਨੂੰ ਕਮੈਂਟ ਕਰਦੇ ਆ, ਰੋਸਟ ਕਰਦੇ ਆ, ਉਹਨਾਂ ਨੂੰ ਛੱਡੋ, ਤੁਸੀਂ ਮੁਸ਼ਕੀ ਨੂੰ ਫੜੋ ਜਾ ਕੇ, ਜਿਹਨੇ ਇੰਨਾ ਗੰਦ ਪਾਇਆ ਵਾ ਉਹਨੂੰ ਸੁਧਾਰੋ। ਬਹੁਤ ਵਧੀਆ ਕੰਮ ਕਰੋਗੇ ਤੁਸੀਂ, ਬਹੁਤ ਹੱਲਾਸ਼ੇਰੀ ਹੋਊਗੀ ਤੁਹਾਡੀ, ਬਹੁਤ ਬਹੁਤ ਸ਼ਾਬਾਸ਼ੀ ਮਿਲੂਗੀ ਤੁਹਾਨੂੰ। ਉਹਨੂੰ ਰੋਕੋ ਜਾ ਕੇ, ਉਹਦੀ ਚੰਗੀ ਤੌਣੀ ਲਾਓ ਜਿਹਨੇ ਇੰਨਾ ਗੰਦ ਪਾਇਆ ਵਾ, ਜਿਹਦੇ ਕਰਕੇ ਏਡਾ ਵੱਡਾ ਕਾਂਡ ਹੋ ਗਿਆ, ਉਹਦਾ ਪਿਓ ਮਰ ਗਿਆ, ਤੈਨੂੰ ਭੋਰਾ ਸ਼ਰਮ ਨਹੀਂ ਆਈ। ਉਹਨੂੰ ਫੜੋ ਜਾ ਕੇ, ਤੁਸੀਂ ਕਿਰਨ ਬਠਿੰਡਾ ਦੇ ਕਾਹਤੋਂ ਪਿੱਛੇ ਫਿਰਦੇ?
ਇਹਨੂੰ ਕਾਹਤੋਂ ਸਪੋਰਟ ਕਰਦੇ ਫਿਰਦੇ ਆ? ਉਹਨੂੰ ਫੜੋ ਜਾ ਕੇ, ਉਹਨੂੰ ਸੁਧਾਰੋ, ਉਹਦਾ ਗੰਦ ਬੰਦ ਕਰਵਾਓ, ਫਿਰ ਮੰਨਾਂਗੇ ਵੀ ਹਾਂ ਤੁਸੀਂ ਵਧੀਆ ਕੰਮ ਕਰਦੇ ਆ। ਇਹ ਵੀ ਵਲੌਗਰ ਦੇਖ ਲਓ, ਕਿਰਨ ਬਠਿੰਡਾ, ਇਹਨੂੰ ਵੀ ਭੋਰਾ ਸ਼ਰਮ ਨਹੀਂ ਆਈਗੀ ਵੀ ਮੈਂ ਕਿਹੜਾ ਕੰਟੈਂਟ ਇੰਨਾ ਕੋਈ ਵਧੀਆ ਪਾਉਂਦੀ ਹਾਂ, ਕੋਈ ਚੰਗਾ ਕੰਟੈਂਟ ਤਾਂ ਹੈ ਨਹੀਂ ਗਾ ਮੇਰਾ ਜਿਹੜਾ ਮੈਂ ਸਰੋਪਾ ਪਵਾਈ ਜਾਂਦੀ ਹਾਂ ਆਪਦੇ ਗਲ, ਇਹਨਾਂ ਨੂੰ ਘਰੇ ਬੁਲਾ ਕੇ ਲੋਕਾਂ ਨੂੰ ਧਮਕਾਈ ਜਾਂਦੀ ਹਾਂ ਵੀ ਹਾਂ ਤੁਸੀਂ ਮੈਨੂੰ ਕਮੈਂਟ ਨਹੀਂ ਕਰਨਾ, ਰੋਸਟ ਨਹੀਂ ਕਰਨਾ ਗਾ। ਤਾਂ ਇਹਨਾਂ ਨੂੰ ਆਪ ਨੂੰ ਵੀ ਪਤਾ, ਇਹਨਾਂ ਦਾ ਅੰਦਰ ਵੀ ਕਹਿੰਦਾ ਵੀ ਹਾਂ ਤੁਹਾਡੇ ਕੰਟੈਂਟ ਸਹੀ ਨਹੀਂ ਗੇ, ਪਰ ਫੇਰ ਵੀ ਪਤਾ ਨਹੀਂ ਕਿਉਂ ਨਹੀਂ ਇਹ ਮੂੰਹੋਂ ਨਹੀਂ ਮੰਨਦੇ ਗੇ। ਇਹਨਾਂ ਦਾ ਅੰਦਰ ਮੰਨੀ ਬੈਠਾ ਪਰ ਇਹ ਮੂੰਹੋਂ ਨਹੀਂ ਮੰਨਦੇ ਗੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਚਲੋ ਮੰਨਿਆ ਉਹ ਆਪਦੀ ਆਪ ਆਏ ਆ ਤੁਹਾਡੇ ਕੋਲ ਭਾਈ ਵੀ ਹਾਂ ਤੁਹਾਨੂੰ ਸਪੋਰਟ ਕਰਨ ਆਏ, ਤੁਸੀਂ ਕਹੋ ਵੀ ਭਾਈ ਸਾਨੂੰ ਸਾਡੀ ਸਪੋਰਟ ਛੱਡੋ ਤੁਸੀਂ, ਤੇ ਜਿਹਨਾਂ ਨੂੰ ਲੋੜ ਆ ਸਪੋਰਟ ਦੀ ਤੁਸੀਂ ਉਹਨਾਂ ਦੀ ਜਾ ਕੇ ਸਪੋਰਟ ਕਰੋ। ਜਿਨ੍ਹਾਂ ਦੇ ਘਰੇ ਰਾਸ਼ਨ ਹੈ ਨਹੀਂ ਗਾ ਉਹਨਾਂ ਨੂੰ ਰਾਸ਼ਨ ਲੈ ਕੇ ਦਿਓ, ਜਿਹੜੇ ਬਿਨਾਂ ਇਲਾਜ ਤੋਂ ਬੈਠੇ ਉਹਨਾਂ ਨੂੰ ਇਲਾਜ ਕਰਵਾ ਕੇ ਦਿਓ, ਜਿਨ੍ਹਾਂ ਦੇ ਜਵਾਕ ਪੜ੍ਹ ਨਹੀਂ ਸਕਦੇ ਪੈਸਿਆਂ ਕਰਕੇ ਉਹਨਾਂ ਦੀਆਂ ਫੀਸਾਂ ਚੱਕੋ, ਜਿਨ੍ਹਾਂ ਦੇ ਘਰ ਦੀਆਂ ਛੱਤਾਂ ਚੋਂਦੀਆਂ, ਘਰ ਡਿੱਗੇ ਵੇ ਆ, ਉਹਨਾਂ ਦੇ ਘਰ ਪਵਾ ਕੇ ਦਿਓ। ਉਹ ਕੰਮ ਕਰੋ ਨਾ, ਤੁਹਾਡੀ ਸਪੋਰਟ ਕਾਹਤੋਂ ਕਰਦੇ ਫਿਰਦੇ? ਇਹ ਵੀ ਆਪਦੇ ਮੂੰਹੋਂ ਜਮਾਂ ਨਹੀਂ ਕਹਿੰਦੇ ਗੇ। ਇਹ ਵੀ ਸਗੋਂ ਆਪਦੀ ਆਪ ਲੋਕਾਂ ਨੂੰ ਧਮਕਾਉਂਦੇ ਆ ਵੀ ਹਾਂ ਸਾਡੇ ਵਲੌਗ ਵਾਧੂ ਚੱਲਣਗੇ, ਸਾਨੂੰ ਕੋਈ ਮਾੜਾ ਚੰਗਾ ਨਾ ਕਹੂਗਾ। ਪਰ ਭੈਣਾ ਇੱਕ ਗੱਲ ਆ, ਇੰਨੀ ਛੇਤੀ ਨਹੀਂ ਬੰਦ ਹੁੰਦੀਆਂ ਇਹ ਚੀਜ਼ਾਂ, ਜਿੰਨਾ ਚਿਰ ਤੁਸੀਂ ਨਹੀਂ ਨਾ ਆਪਦਾ ਕੰਟੈਂਟ ਸੁਧਾਰਦੇ, ਆਪਦਾ ਕੰਟੈਂਟ ਬਦਲਦੇ, ਓਨਾ ਚਿਰ ਇਹ ਚੀਜ਼ਾਂ ਬੰਦ ਨਹੀਂ ਹੋਣਗੀਆਂ। ਨਾਲੇ ਕਿਹਨੂੰ ਕਿਹਨੂੰ ਧਮਕਾਉਂਗੇ? ਕੋਈ ਇੱਕ ਬੰਦਾ ਨਹੀਂ, ਦੋ ਬੰਦੇ ਨਹੀਂ, ਪੰਜ ਬੰਦੇ ਨਹੀਂ, 10 ਬੰਦੇ ਨਹੀਂ, 20 ਬੰਦੇ ਨਹੀਂ, ਇੱਥੇ ਬਹੁਤ ਬੰਦੇ ਆ। ਕਿਹਨੂੰ ਕਿਹਨੂੰ ਕਰੋਗੇ ਤੁਸੀਂ, ਧਮਕਾਉਂਗੇ? ਕਿਹਦੀ ਕਿਹਦੀ ਆਈਡੀ ਤੁਸੀਂ ਸਾਈਬਰ ਕ੍ਰਾਈਮ 'ਚ ਦਓਗੇ? ਕਿਹਦੇ ਕਿਹਦੇ ਤੇ ਕਾਨੂੰਨੀ ਕਾਰਵਾਈ ਕਰੋਗੇ ਤੁਸੀਂ? ਕਿਹਨੂੰ ਕਿਹਨੂੰ ਰੋਕੋਗੇ? ਦੋਵਾਂ ਨੂੰ ਚੁੱਪ ਕਰਾ ਲਓਗੇ, 10 ਨੂੰ ਚੁੱਪ ਕਰਾ ਲਓਗੇ, 50 ਨੂੰ ਚੁੱਪ ਕਰਾ ਲਓਗੇ, ਕਿੰਨਿਆਂ ਕੁ ਨੂੰ ਚੁੱਪ ਕਰਵਾ ਲਓਗੇ ਤੁਸੀਂ? ਹਾਂਜੀ, ਅੱਜ ਦੀ ਵੀਡੀਓ ਇੰਨੀ ਸੀਗੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੰਸਟਾਗ੍ਰਾਮ ਤੇ ਜਾ ਕੇ ਵੀ ਮੈਨੂੰ ਜ਼ਰੂਰ ਫੋਲੋ ਕਰ ਲਿਓ। ਹਾਂਜੀ, ਮਿਲਦੇ ਹਾਂ ਫਿਰ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।